ਔਰ ਤੁਸੀਂ ਅੱਗੇ ਚੱਲਾਂਗੇ ਅਸੀਂ ਔਰ ਮੈਂ ਵੀ ਪ੍ਰਸ਼ਾਸਨ ਨੂੰ ਅਰਵਿੰਦ ਸਾਹਿਬ
ਮੈਂ ਥੋੜੀ ਕੋਸ਼ਿਸ਼ ਕਰਨੀ ਹੈ ਤੁਹਾਡੇ ਨਾਲ, ਪਹਿਲਾਂ ਤੁਹਾਡੀ ਗੱਲ ਸੁਣ ਕੇ ਉਹ ਮੈਂ ਨਹੀਂ ਛੱਡਣਾ, ਬਾਅਦ ਚ ਤੁਸੀਂ ਪ੍ਰਸ਼ਾਸਨ ਨਾਲ ਦਸ ਮਿੰਟ ਲਾਣੇ ਹੀ ਹੋਏ ਤਾਂ ਲਾਣੇ ਹੀ ਹੋਏ। ਮੇਰੇ ਵੀ ਹੱਥ ਮੇਅਰ ਸਾਹਿਬ ਬੈਠੇ ਆ ਔਰ
ਡਾਕਟਰ ਸ਼ਿੰਦਰ ਦੀਪਾ ਜੀ।
ਮਾਤਾ ਚਿੰਤਪੁਰਨੀ ਜੀ ਦਾ ਮੇਲਾ ਪੱਚੀ ਜੁਲਾਈ ਤੋਂ ਹਾਲ ਤੱਕ ਦੀ ਉਹੀ ਸੜਕ ਹੈਗੀ ਖਰਾਬ, ਜਿਹੜੇ ਆਪਣੇ ਪਰਲੇ ਟਾਂਡਾ ਰੋਡ ਵਾਲਾ ਜਿਹੜਾ ਹੁੰਦੇ, ਜਿਸ ਦੀ ਵਜ੍ਹਾ ਕਾਰਨ ਉਹ ਯਾਤਰੀਆਂ ਨੂੰ
ਕਰਵਾ ਲਈ। ਤੇ ਮਨਜੀਤ ਜੀ ਨੇ ਬੜਾ ਅੱਛਾ ਕਿਹਾ ਹੈ ਕਿ ਪ੍ਰਸ਼ਾਸਨ ਦੇ ਨਾਲ ਨਾਲ ਸਾਡੀ ਆਪਣੀ ਵੀ ਨੈਤਿਕ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਲਾਏ ਹੋਏ ਲੰਗਰਾਂ ਦੀ ਸਫਾਈ ਵੀ ਡਿਊਟੀ ਲਗਾਉਂਗੇ, ਅਸੀਂ ਪੂਰੀ ਕਰਾਂਗੇ। ਧੰਨਵਾਦ ਜੀ।
ਨੋਡਲ ਅਫਸਰ ਸਿਵਲ ਡਿਫੈਂਸ ਆਪ ਜੀ ਨੂੰ ਯਕੀਨ ਦਿਵਾਉਣਾ ਕਿ ਇਸ ਵਾਰੀ ਅਸੀਂ ਸਰ ਜਾਣ ਤੋਂ ਬਾਅਦ ਅਸੀਂ ਡੀਸੀ ਸਾਹਿਬ ਨਾਲ ਡਿਸਕਸ ਕਰ ਲਾਂਗੇ। ਅਸੀਂ ਸਾਰੇ ਪ੍ਰੋਮੀਨੈਂਟ ਪੁਆਇੰਟ ਤੇ ਆਪਣੇ ਵੋਲੰਟੀਅਰ ਜਿਹੜੇ ਹੈ, ਉਹਨਾਂ ਦੀ ਇੱਕ ਲਿਸਟ ਬਣਾ ਲਈ ਹੈ। ਸਾਡੇ ਸਿਵਲ ਡਿਫੈਂਸ ਵੋਲੰਟੀਅਰ ਸਾਰੇ ਪ੍ਰੋਮੀਨੈਂਟ ਪੁਆਇੰਟ ਤੇ ਰਹਿਣਗੇ। ਤੈਨਾਤ। ਅਹ ਜਿਹੜੀ ਫੌਗਿੰਗ ਦੀ ਭਾਜੀ ਨੇ ਹੁਣੀ ਗੱਲ ਕੀਤੀ ਸੀ, ਉਹਦੇ ਲਈ ਜਿਹੜੀਆਂ ਸਾਡੀਆਂ Hoshiarpur ਦੀ ਹੱਦ ਹੈ, ਅਹ ਜਿਹੜੀ ਕਾਰਪੋਰੇਸ਼ਨ ਦੀ ਹੱਦ ਹੈ, ਉੱਥੇ ਤੱਕ ਤਾਂ ਸਾਡੀ ਫੌਗਿੰਗ ਮਸ਼ੀਨ ਜਾਂਦੀ ਹੈ। ਉਸ ਤੋਂ ਅੱਗੇ ਲਈ ਅਸੀਂ ਆਪਣੀ ਫੌਗਿੰਗ ਮਸ਼ੀਨ ਇੱਕ ਪਰਚੇਸ ਕਰ ਲਈ ਹੈ। ਉੱਥੋਂ ਲੈ ਕੇ ਬਾਰਡਰ ਤੱਕ ਦੀ ਫੌਗਿੰਗ ਦੀ ਅਸੀਂ ਜ਼ਿੰਮੇਵਾਰੀ ਸਿਵਲ ਡਿਫੈਂਸ ਵਾਲੇ ਅਸੀਂ ਲੈਂਦੇ ਹਾਂ।
ਇਹ ਮੈਂ ਜਨਾਬ ਨੂੰ ਬੇਨਤੀ ਕਰਦਾ, ਜੇ ਭਾਈ ਤੁਹਾਡੀ ਬਦੌਲਤ ਜਲੰਧਰ ਬਾਈਪਾਸ ਤੋਂ ਲੈ ਕੇ ਸੜਕ ਤੋਂ ਹਾਲ ਤੱਕ ਬਹੁਤ ਅੱਛੀ ਬਣੀ ਹੈ ਔਰ ਮਾਮੇ ਢਾਬੇ ਕੋਲ ਸੜਕ ਬਹੁਤ ਜ਼ਿਆਦਾ ਖਰਾਬ ਸੀ। ਹਰ ਸਾਲ ਜੀ, ਹਰ ਸਾਲ। ਤੋ ਸਰ ਇੱਕ ਬੇਨਤੀ ਹੈ, ਜੇ ਸਫਾਈ ਦਾ ਧਿਆਨ, ਸੀਵਰੇਜ ਪਾਣੀ ਬਹੁਤ ਬਾਹਰ ਆ ਰਿਹਾ, ਲੋਕੀ ਪੈਦਲ ਯਾਤਰੀ ਜਾਂਦੇ ਆ, ਉਹਨਾਂ ਨੂੰ ਬਹੁਤ ਮੁਸ਼ਕਲ ਹੋਏਗੀ ਜੀ। ਜੈ ਮਾਤਾ ਦੀ।
ਇਹ ਸਾਰੇ ਸੁਝਾਅ ਹੈਗੇ ਜਿਹੜੇ ਵੈਸੇ ਤਾਂ ਵੀ ਰਹਿੰਦਾ ਹੈ ਤੇ ਅਸੀਂ elaborate security, traffic arrangements, crowd control management ਦੇ ਅਰੇਂਜਮੈਂਟਸ, ਲੋਕਾਂ ਨੂੰ ਸਹੂਲਤ ਰਹੇ, ਮੂਵਮੈਂਟ ਸੁਚਾਰੂ ਰਹੇ, ਸੇਫਟੀ ਰਹੇ, ਇਸ ਵਾਸਤੇ ਬੜੇ ਇਲੈਬੋਰੇਟ। ਕੁਝ ਤੁਹਾਨੂੰ ਪਤਾ ਹੈ ਕਿ ਸ਼੍ਰੀ ਅਮਰਨਾਥ ਜੀ ਕੀ ਯਾਤਰਾ ਵੀ ਚੱਲ ਰਹੀ ਹੈ, ਉੱਥੇ ਵੀ ਡਿਪਲੋਇ ਦੀ, ਬਟ ਉਹ ਤਾਂ ਹੀ ਸਕਸੈਸਫੁਲ ਹੁੰਦਾ ਹੈ ਜਦੋਂ ਪ੍ਰਸ਼ਾਸਨ ਪੁਲਿਸ ਦੇ ਹੋਣਗੇ ਤੇ ਲੋਕਾਂ ਦੇ ਵਿੱਚ ਵੀ ਆਪਾਂ ਨੂੰ ਜਾਗਰੂਕ ਕਰਾਉਣਾ ਪੈਣਾ ਹੈ ਕਿ ਵੀ ਟ੍ਰੈਫਿਕ ਨੂੰ ਕਿਵੇਂ ਕਿੱਥੇ ਰੋਕਣਾ ਹੈ। ਉਹ ਜਿੱਦਾਂ ਤੁਹਾਡੀ ਕਮੇਟੀਜ਼ ਬਣੀ ਹੈ, ਅਭੀ ਲੰਗਰ ਜਿਹੜਾ ਆਉਂਦਾ ਹੈ, ਕਿਉਂਕਿ ਆਸਥਾ ਜੁੜੀ ਹੁੰਦੀ ਹੈ। ਹੁਣ ਕੋਈ ਵਹੀਕਲ ਦੇ ਵਿੱਚ ਲੈ ਕੇ ਆ ਰਿਹਾ ਛੋਟੇ ਹਾਥੀ ਦੇ ਵਿੱਚ, ਹੁਣ ਅਸੀਂ ਉਹਦੇ ਤੇ ਜ਼ਿਆਦਾ ਬੜਾ ਕੰਟਰੋਲ ਤਰੀਕੇ ਸੇ ਉਹਨਾਂ ਨੂੰ ਸਮਝਾ ਕੇ ਉਹਦੇ ਵਿੱਚ ਤੁਹਾਡੀ ਇਨਵੋਲਵਮੈਂਟ ਵੱਧ ਰਹਿਣੀ ਹੈ ਕਿ ਉੱਥੇ ਤੁਸੀਂ ਵੋਲੰਟੀਅਰਸ ਲਾਓ, ਤੁਸੀਂ ਮੈਨੇਜ ਕਰੋ, ਉਹਨਾਂ ਨੂੰ ਦੱਸੋ। ਅਸੀਂ ਨਾਲ ਦੀ ਨਾਲ ਉਹਨੂੰ ਜਿੱਥੇ ਸਟੇਸ਼ਨ ਕਰਾਉਣਾ ਹੈ ਜਾਂ ਕੋਈ ਰਾਹ ਦੇ ਵਿੱਚ ਕੋਈ ਡੈਜ਼ਿਗਨੇਟ ਕਰਦੀ ਆਪਾਂ ਪੁਆਇੰਟਸ ਇੱਦਾਂ ਦੇ ਜਿੱਥੇ ਕਿ ਉਹਨਾਂ ਨੂੰ ਆਪਾਂ ਲਾ ਸਕਦੇ ਹਾਂ ਵੀ ਤੁਸੀਂ ਇੱਥੇ ਵਰਤਾ ਲਓ। ਜੋ ਪੱਕੇ ਹੈਗੇ ਉਹ ਤਾਂ ਚਲੋ ਆਪਾਂ ਨੂੰ ਪਤਾ ਹੀ ਹੈ। ਦੂਜਾ ਇੱਕ ਆਉਂਦਾ ਹੈ ਕਿ ਇਸਮੇਂ ਨਾ ਜਿੱਦਾਂ ਜੋ ਵੇਸਟ ਹੁੰਦਾ ਹੈ, ਇੱਕ ਤਾਂ ਹੋ ਗਿਆ ਚਲੋ ਆਪਾਂ ਜਿੱਦਾਂ ਡਿਸਪੋਜ਼ੇਬਲ ਜੋ ਮਟੀਰੀਅਲ ਹੁੰਦਾ ਉਹਦੀ ਗੱਲ ਕਰਨੀ। ਕੁਝ ਆਪਾਂ ਕਹਿ ਰਹੇ ਟ੍ਰੈਫਿਕ ਬਹੁਤ ਹੁੰਦਾ ਹੈ, ਕਈ ਵਾਰੀ ਐਕਸੀਡੈਂਟ ਦਾ ਖਤਰਾ ਵੀ ਬਣ ਜਾਂਦਾ ਹੈ, ਉਹਨੂੰ ਵੀ ਆਪਾਂ ਨੂੰ ਦੇਖਣਾ ਚਾਹੀਦਾ ਹੈ। ਤਾਂ ਇਸ ਮੈਂ ਚਲੋ ਐਨੀਮਲ ਹਸਬੈਂਡਰੀ we, but ਆਪਣੇ ਵੋਲੰਟੀਅਰ।
ਹਜ਼ਾਰ ਰੁਪਏ ਦਾ ਇਹਨਾਂ ਨੂੰ ਉੱਥੇ ਲਗਾਇਆ ਤੇ ਉਹ ਜਿਹੜਾ ਵੀ ਧਾਰਮਿਕ ਸਮਾਗਮ ਹੋਏਗਾ, ਉਹਨੂੰ ਪੱਚੀ ਹਜ਼ਾਰ ਰੁਪਏ ਉਹ ਕਿਸੇ ਵੀ ਤਰ੍ਹਾਂ ਨਾਲ ਜਾਇਜ਼ ਨਹੀਂ ਹੈ। ਔਰ ਖਾਸ ਤੌਰ ਤੇ ਅਹ, ਦੁਸਹਿਰਾ ਗਰਾਊਂਡ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪਹਿਲੀ ਵਾਰੀ ਕੋਈ ਸੀਐਮ ਸਾਹਿਬ ਆਏ ਸਾਡੇ ਹੁਸ਼ਿਆਰਪੁਰ, ਔਰ ਮੈਂ ਇੱਕ ਵਾਰੀ ਉਹਨਾਂ ਨੂੰ ਬੇਨਤੀ ਕੀਤੀ ਸੀ ਜਾ ਕੇ, ਉਹਨਾਂ ਨੇ ਮੇਰੀ ਬੇਨਤੀ ਸਵੀਕਾਰ ਕਰ ਲਈ ਸੀ ਔਰ ਆਏ ਸੀ, ਉੱਥੇ ਦੇ ਪੈਸੇ ਵੀ ਦੇ ਕੇ ਗਏ। ਔਰ ਅੱਜ ਅਗਰ ਤੁਸੀਂ ਆਪਣੇ ਵੱਲੋਂ, ਮੈਂ ਜਥੇਬੰਦੀਆਂ ਦੇ ਤੁਹਾਡੇ ਤੁਹਾਨੂੰ ਵੀ ਆ ਜਾਣਾ, ਤੁਹਾਨੂੰ ਵੀ ਦੇ ਜਾਓਗੇ, ਤੁਸੀਂ ਐਡਮਿਨਿਸਟ੍ਰੇਟਿਵ ਤੌਰ ਤੇ ਵੀ ਲੋਕਾਂ ਦੇ ਭਾਵ।
ਜੀ ਸਰ। ਸਰ, ਮੇਲਿਆਂ ਨੂੰ ਲੈ ਕੇ ਅੱਜ ਮੀਟਿੰਗ ਰੱਖੀ ਗਈ ਹੈ। ਮਹਾਮਾਈ ਦੇ ਮੇਲਿਆਂ ਨੂੰ ਲੈ ਕੇ ਅੱਜ ਮੀਟਿੰਗ ਰੱਖੀ ਗਈ ਹੈ ਜਲੰਧਰ, ਕੀ?
ਜੈ ਮਾਤਾ ਦੀ ਅਹ ਸਾਰਿਆਂ ਨੂੰ ਕਹਿ ਰਹੇ ਹਾਂ ਜੀ, ਅੱਜ ਅਸੀਂ ਅਹ ਮਹਾਮਾਈ ਦੇ ਮੇਲੇ ਜਿਹੜੇ ਕੱਲ ਤੋਂ ਚਾਲੂ ਹੋ ਰਹੇ ਆ ਨਵਰਾਤਰਿਆਂ ਦੇ, ਉਹਦੇ ਲਈ ਸਾਰੀਆਂ ਸੰਸਥਾਵਾਂ ਇਕੱਠੀਆਂ ਹੋਈਆਂ ਔਰ ਸਾਰਿਆਂ ਨੇ ਅਹ ਆਪਣੇ ਜਿਹੜੇ ਕੋਈ ਮੇਲੇ ਦੇ ਜ਼ਰੂਰੀ ਪ੍ਰਬੰਧ ਆ, ਉਹਨਾਂ ਦੀ ਵੀ ਗੱਲ ਕੀਤੀ ਹੈ। ਔਰ ਮੈਂ ਵਿਸ਼ੇਸ਼ ਧੰਨਵਾਦ ਕਰਾਂਗਾ ਅਹ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਪਹਿਲੀ ਵਾਰ ਹੈ ਵੀ ਇਹਦੇ 'ਚ ਪੇਪਰ ਗਲਾਸ ਔਰ ਅ, ਜਿਹੜੀਆਂ ਪਲੇਟਸ ਹੈਗੀਆਂ ਅ, ਪਤਲਾਂ ਜਿਹਨੂੰ ਕਹਿੰਦੇ, ਜਿਹੜੀਆਂ ਡਿਸ- ਖਰਾਬ ਗਲ ਜਾਂਦੀਆਂ, ਨਾ ਕਿ ਪਲਾਸਟਿਕ ਜਿਹੜਾ ਹੈਗਾ, ਉਹਦੇ ਲਈ ਤਕਰੀਬਨ ਪੰਜ ਲੱਖ ਰੁਪਏ ਦਾ ਪਹਿਲੀ ਵਾਰੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਇੱਕ এনवायरमेंਟਲ ਕਦਮ ਚੱਕਿਆ ਬਹੁਤ ਬੜਾ। ਔਰ ਮੈਨੂੰ ਲੱਗਦਾ ਉਹਦੇ ਤੋਂ ਸਾਨੂੰ ਸਾਰਿਆਂ ਨੂੰ, ਅ, ਜਿੰਨੇ ਵੀ ਲੋਕ ਲੰਗਰ ਲਗਾਉਂਦੇ ਆ, ਉਹਨਾਂ ਨੂੰ ਵੀ ਬਹੁਤ ਵੱਡਾ ਇੱਕ ਅ, ਰਸਤਾ ਮਿਲਿਆ ਸਾਨੂੰ ਆਉਣ ਵਾਲੇ ਟਾਈਮ ਨੂੰ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਯੂਜ਼ ਕਰੀਏ ਜਿਹੜੀ ਐਤਕੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਕੀਤੀ ਹੈ। ਸੋ ਮੈਂ ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ। ਮੈਨੂੰ ਕੱਲ੍ਹ ਡੀ ਸਾਹਿਬ ਨੇ ਗੱਲ ਕੀਤੀ ਸੀ ਔਰ ਅੱਜ ਸਾਰਿਆਂ ਨਾਲ ਇੱਕ ਕਲੈਕਟਿਵ ਮੀਟਿੰਗ ਹੋਈ ਹੈ ਬਹੁਤ ਅੱਛੀ, ਜਿਸ 'ਚ ਐਸਐਸਪੀ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ, ਐਸਡੀਐਮ ਸਾਹਿਬਾਨ ਹੈ ਔਰ ਸਾਰੀਆਂ ਜਥੇਬੰਦੀਆਂ ਹੈ ਔਰ ਸਭ ਨੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਕੋਆਪਰੇਟ ਕਰਨ ਲਈ, ਸਫਾਈ ਦੇ ਲਈ ਕਾਰਪੋਰੇਸ਼ਨ ਨਾਲ ਕ- ਕਰਨ ਲਈ ਔਰ ਖਾਸ ਤੌਰ ਤੇ ਸਿਵਲ ਡਿਫੈਂਸ ਦੇ ਵਿੱਚ ਵੱਡਾ ਰੋਲ ਯੋਗਦਾਨ ਪਾਉਣ ਦੀ ਜਿਹੜੀ ਪ੍ਰੋਮਿਸ ਕੀਤਾ। ਬਹੁਤ ਬਹੁਤ ਧੰਨਵਾਦ।
ਸਰ, ਟ੍ਰੈਫਿਕ ਦੀ ਗੱਲ ਕੀਤੀ ਗਈ ਹੈ, ਪਰ ਓਵਰਲੋਡ ਬੱਸਾਂ ਦੀ ਕੋਈ ਨਹੀਂ ਇਹਦੇ ਬਾਰੇ ਰੋਕ ਲਾਈ ਗਈ। ਕੀ ਆਰਟੀਓ ਆਫਿਸ ਦਾ ਕੋਈ, ਅਹ, ਪੁਲਿਸ ਮੁਲਾਜ਼ਮ ਬੱਸਾਂ ਨੂੰ ਵੀ ਰੋਕਣਗੇ? ਕਿਉਂਕਿ ਓਵਰਲੋਡ ਬੈਠ ਕੇ ਜਾਂਦੇ ਦਾ ਕਾਰਨ
ਦੇਖੋ ਦੇਖੋ ਗੱਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਦੇਖੋ, ਅਸੀਂ ਅਗਰ ਬੱਸ ਦੇ ਉੱਤੇ ਬਹਿ ਕੇ ਜਾਂਦੇ ਹਾਂ, ਜੋ ਟ੍ਰੈਫਿਕ ਦੇ ਰੂਲਸ ਹੈ ਉਹ ਸਾਨੂੰ ਪਬਲਿਕ ਨੂੰ, ਜਿਹੜੇ ਵੀ ਯਾਤਰੀ ਜਾ ਰਹੇ ਉਹਨਾਂ ਨੂੰ ਪੂਰੇ ਕਰਨੇ ਚਾਹੀਦੇ ਆ। ਜੇ ਹੁਣ ਉੱਤੇ ਬਹਿ ਕੇ ਕੋਈ ਜਾਂਦਾ ਤੇ ਫਿਰ ਉਹਨੂੰ ਰੋਕਣਾ ਪੁਲਿਸ ਦਾ ਕੰਮ ਹੈ ਤੇ ਉਹਦੇ ਚ ਕੱਲ ਨੂੰ ਕੋਈ ਬੁਰਾ ਮੰਨਦਾ ਤੇ ਫਿਰ ਬੁਰਾ ਮੰਨ ਸਕਦਾ।
ਸਰ, ਡੀਜੇ ਲਾਏ ਜਾਂਦੇ ਆ, ਉਹਨੂੰ ਜੇਕਰ ਕੋਈ ਰੋਕਦਾ ਤੇ ਉਹ ਧਾਰਮਿਕ ਮੁੱਦਾ ਬਣ ਜਾਂਦਾ ਕਿ ਇਹ ਧਾਰਮਿਕ ਭਾਵਨਾ ਨੂੰ ਠੇਸ।
ਨਹੀਂ, ਉਹ ਉਹਨੂੰ ਮੈਨੂੰ ਮੈਂ ਤਾਂ ਪ੍ਰੈਸ ਕੋ ਨਿਵੇਦਨ ਕਰਦਾ, ਤੁਹਾਡੇ ਜ਼- ਜ਼ਰੀਏ ਨਾ- ਧਾਰਮਿਕ ਮੁੱਦਾ ਬਣਨਾ ਨਹੀਂ ਚਾਹੀਦਾ। ਉੱਤੇ ਜਿਹੜੀ ਐਕਚੁਅਲ ਗੱਲ ਹੈ ਉਹ ਹੋਣੀ ਚਾਹੀਦੀ ਆ। ਆਪਾਂ ਉਹਨੂੰ ਕੋਈ ਮੁੱਦਾ ਬਣਾਉਣ ਦੀ ਬਜਾਏ ਅਸੀਂ ਕਹੀਏ ਉਹਦੇ ਉੱਤੇ ਵੀ ਇਹ ਜਿਹੜਾ ਅਹ, ਜਿਹੜਾ ਡੀਜੇ ਰੋਕਿਆ ਗਿਆ ਜਾਂ ਇਹ ਬੰਦੇ ਲਾਅ ਐਂਡ ਆਰਡਰ ਨੂੰ ਤੋੜ ਰਹੇ ਸੀਗੇ, ਇਹ ਠੀਕ ਹੋਇਆ।
ਸਰ, ਐਕਸੀਡੈਂਟ ਜੋ ਅਵਾਰਾ ਪਸ਼ੂ ਨੇ ਉੱਥੇ, ਉਹਦੇ ਨਾਲ ਵੀ ਕਾਫੀ ਐਕਸੀਡੈਂਟ ਹੁੰਦਾ, ਜੋ ਕਿ ਟੂ ਵੀਲਰ ਤੇ ਜਾਂਦੇ ਨੇ ਤੇਜ਼ ਰਫ਼ਤਾਰ ਉਹਦੇ ਨਾਲ।
ਦੇਖੋ, ਇਹ ਬਹੁਤ ਬੜੀ ਸਮੱਸਿਆ ਹੈ। ਅਵਾਰਾ ਪਸ਼ੂਆਂ ਦੀ ਕੋਈ ਅੱਜ ਦੀ ਸਮੱਸਿਆ ਨਹੀਂ ਹੈ, ਇਹ ਬਹੁਤ ਲੰਬੇ ਅਰਸੇ ਤੋਂ ਚੱਲੀ ਆ ਰਹੀ ਹੈ। ਲੇਕਿਨ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਇਹ 'ਚ ਯੋਗਦਾਨ ਤਾਂ ਫਿਰ ਗੱਲ ਤਾਂ ਸਾਡੇ ਪਬਲਿਕ ਦੇ ਉੱਤੇ ਆ ਗਈ ਹੈ, ਕਿਉਂਕਿ ਹ- ਖਾਸ ਤੌਰ ਤੇ ਹਿਮਾਚਲ ਦੇ ਵਿੱਚ ਜਾਂਦੇ ਆ, ਜਿੱਦਾਂ ਚੜ੍ਹਦੇ, ਉੱਥੇ ਜ਼ਿਆਦਾ ਹੋਰ ਵੀ ਜ਼ਿਆਦਾ ਪਸ਼ੂ ਹੈ। ਤਾਂ ਸਾਨੂੰ ਉਹਦੇ ਆਪਣਾ ਅ, ਆਪਣੇ ਆਪ ਨੂੰ ਜ਼ਰੂਰ ਕੇਅਰਫੁਲ ਰਹਿਣਾ ਪੈਣਾ।
ਸਰ, ਜਿਹੜੇ ਪੰਜਾਬ ਤੋਂ ਬਾਹਰ, ਹੁਸ਼ਿਆਰਪੁਰ ਤੋਂ ਬਾਹਰ ਆ ਕੇ ਲੰਗਰ ਲਗਾਉਂਦੇ ਰੋਡ ਤੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਹੜੇ ਹੁਸ਼ਿਆਰਪੁਰ ਤੋਂ ਅੱਗੇ ਲਗਾਉਂਦੇ ਜਾ ਕੇ, ਬਾਹਰੋਂ ਆ ਕੇ ਲਗਾਉਂਦੇ, ਉਹਨਾਂ ਲਈ ਬਹੁਤ ਬੜਾ ਮੈਸੇਜ ਹੈ।
ਨਹੀਂ ਜੀ, ਬਾਹਰ ਬਾਹਰੋਂ ਆ ਕੇ ਰੋਡ ਤੇ ਗੱਡੀ ਲਗਾ ਕੇ ਗੱਡੇ ਲਗਾ
ਮੇਰੇ- ਮੇਰੇ ਨਾਲ ਕਈਆਂ ਨੇ ਸੰਪਰਕ ਵੀ ਕੀਤਾ, ਜਿਹੜੇ ਪਰਮਾਨੈਂਟ ਲਗਾਉਂਦੇ ਔਰ ਬੜੇ ਲੰਬੇ ਅਰਸੇ ਤੋਂ ਲਗਾਉਂਦੇ। ਉਹ ਤਾਂ ਬਕਾਇਦਾ ਡਿਸਪਲਿਨ ਲਾਉਂਦੇ ਆ, ਰੋਡ ਤੋਂ ਹਟ ਕੇ ਲਗਾਉਂਦੇ ਆ। ਬਟ ਅਗਰ ਕੋਈ ਬੰਦਾ ਬਾਹਰੋਂ ਆ ਕੇ ਲਗਾਉਂਦਾ ਤੇ ਮੇਰੀ ਉਹਨੂੰ ਹੱਥ ਜੋੜ ਕੇ ਬੇਨਤੀ ਹੈ, ਜਾਂ ਤਾਂ ਉਹਨੂੰ ਬਿਲਕੁਲ ਸਾਈਡ ਤੇ, ਜਿੱਦਾਂ ਬਾਕੀ ਲੰਗਰ ਕਮੇਟੀਆਂ ਲਗਾਉਂਦੀਆਂ, ਉਹਨੂੰ ਬਿਲਕੁਲ ਸਾਈਡ ਤੇ ਖੜੇ ਹੋਣਾ ਪੈਣਾ। ਕਿਸੇ ਵੀ ਤਰ੍ਹਾਂ ਟ੍ਰੈਫਿਕ ਨੂੰ ਮੈਂ ਮੈਂ ਟ੍ਰੈਫਿਕ ਦੀ ਗੱਲ ਸਾਰਿਆਂ ਸਾਡੇ ਤੇ ਲਾਗੂ ਹੁੰਦੀ ਹੈ, ਲੰਗਰ ਕਮੇਟੀਆਂ ਤੇ ਵੀ, ਸਾਡੇ ਤੇ ਵੀ। ਜਿੱਦਾਂ ਕੋਈ ਗੰਡਾ ਬੰਦਾ ਲੰਗਰ ਖਾਣ ਲਈ ਖੜਾ ਹੁੰਦਾ, ਉਹਦੇ ਤੇ ਵੀ ਤਾਂ ਉਨੀ ਲਾਗੂ ਹੁੰਦੀ ਹੈ। ਉਹਨੂੰ ਉਹਨੂੰ ਵੀ ਚਾਹੀਦਾ ਵੀ ਜਦੋਂ ਆਪਣੀ ਵਹੀਕਲ ਲਾ ਦੇਗਾ, ਬਾਕੀ ਸਾਰੇ ਟ੍ਰੈਫਿਕ ਨੂੰ ਜਾਮ ਕਰਦੇ ਆ। ਉਹ ਵੀ ਆਪਣਾ ਟ੍ਰੈਫਿਕ ਜਿਹੜਾ ਗੱਡੀ ਹੈ, ਸਕੂਟਰ ਆ, ਉਹਨੂੰ ਪਾਰਕ ਕਰੇਗਾ ਸਾਈਡ ਤੇ, ਫਿਰ ਲੰਗਰ ਲਏਗਾ, ਤਾਂ ਕਿ ਬਾਕੀ ਟ੍ਰੈਫਿਕ ਨਾ ਜਾਮ ਹੋਵੇ। ਔਰ ਮੈਂ ਇਹਦੀ ਹਮੇਸ਼ਾ ਗੱਲ ਕਰਦਾ, ਮੇਰੇ ਨਾਲ ਮੇਰੇ ਬੰਦੇ ਆ, ਮੈਂ ਆਪਣੇ ਡਰਾਈਵਰਸ ਨੂੰ ਕਿਸੇ ਨੂੰ ਇੱਕ ਸਕਿੰਟ ਲਈ ਵੀ, ਇਹ ਮੇਰੇ ਨਾਲ ਰੋਜ਼ ਇਹਨਾਂ ਨਾਲ ਗੱਲ ਹੁੰਦੀ ਹੈ ਵੀ ਤੁਸੀਂ ਜੇ ਗੱਭੇ ਗੱਡੀ ਨਹੀਂ ਰੋਕਣੀ, ਤੁਸੀਂ ਗੱਡੀ ਬਿਲਕੁਲ ਸਾਈਡ ਤੇ ਰੋਕਣੀ।
ਸਰ, ਕੋਈ ਵਨ ਵੇ ਵੀ ਕੀਤਾ ਜਾ ਰਿਹਾ ਹੈ?
ਹਾਂ, ਵਨ ਵੇ ਜਿਹੜਾ ਹੈਗਾ, ਖਾਸ ਤੌਰ ਤੇ ਐਸਐਸਪੀ ਸਾਹਿਬ ਔਰ ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜਾ ਅਸੀਂ ਸ਼ਨੀ ਐਤਵਾਰ ਨੂੰ ਅ, ਸਾਰੇ ਚਾਹੁੰਦੇ ਆ, ਕਿਉਂਕਿ ਜੇ ਉਸ ਤੋਂ ਪਹਿਲਾਂ ਕਰੀਏ ਫਿਰ ਕਈ ਬੰਦੇ ਇਤਰਾਜ਼ ਕਰਦੇ ਵੀ ਸਾਡੇ ਲੰਗਰਾਂ ਤੇ ਲੋਕ ਆਉਂਦੇ ਨਹੀਂ, ਉਹਦੇ ਲਈ ਵੀ ਕਰਦੇ ਆ। ਲੇਕਿਨ ਸ਼ਨੀ ਐਤਵਾਰ ਨੂੰ ਜਦੋਂ ਭਰਵੇਂ ਦਿਨ ਹੁੰਦੇ ਆ, ਉਦੋਂ ਬਹੁਤ ਜ਼ਰੂਰੀ ਆ, ਉਹਨੂੰ ਹਰ ਹਾਲ 'ਚ ਕੀਤਾ ਜਾਏ।
ਸਰ, ਕਈ ਸੰਸਥਾਵਾਂ ਦੀ ਡਿਮਾਂਡ ਸੀ ਕਿ ਮੇਲੇ ਦੇ ਦੌਰਾਨ ਰਾਸਤੇ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ, ਇਸ ਬਾਰੇ ਕੀ ਵਿਚਾਰ?
ਦੇਖੋ, ਤੁਸੀਂ ਗੱਲ ਕੀਤੀ ਹੈ, ਮੈਂ ਦੇਖੋ ਗੱਲ ਪਤਾ ਕੀ ਹੈ, ਕੋਈ ਐਕਸਾਈਜ਼ ਪਾਲਿਸੀਆਂ ਹੁੰਦੀਆਂ, ਗਵਰਨਮੈਂਟ ਦੇ ਐਮਓਯੂ ਐਗਰੀਮੈਂਟਸ ਹੁੰਦੇ ਆ, ਉਹ ਬੰਦੇ ਕਾਰੋਬਾਰੀ ਹੁੰਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਸਕਦੇ ਆ ਵੀ ਅਗਰ ਦੋ ਤਿੰਨ ਦੇ ਵਿੱਚ ਤੁਹਾਨੂੰ ਫਰਕ ਨਹੀਂ ਪੈਂਦਾ, ਤੁਹਾਡੀ ਸੇਲ ਤੇ ਫਰਕ ਨਹੀਂ ਪੈਂਦਾ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਉਹਨਾਂ ਨੂੰ ਮੈਂ ਬੇਨਤੀ ਕਰਦਾ ਔਰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ, ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ, ਜਿੰਨੇ ਐਕਸਾਈਜ਼ ਆਫੀਸਰ ਸਾਹਿਬਾਨ ਆ, ਇਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਇੱਕ ਮੀਟਿੰਗ ਕਰ ਲੈਣ ਛੋਟੀ ਜਿਹੀ ਔਰ ਉਹਨਾਂ ਨੂੰ ਉਹਨਾਂ ਨੂੰ ਮੋਟੀਵੇਟ ਕਰਨ, ਉਹਨਾਂ ਨੂੰ ਆਪਾਂ ਸਮਝਾਈਏ ਇਸ ਗੱਲ।
ਦੁਸ਼ਹਿਰਾ ਗਰਾਊਂਡ ਦੇ ਉੱਤੇ ਲੈਂਡ ਯੂਜ਼ਰ ਚਾਰਜ ਜਿਹੜੀ ਹੈ ਜਲ ਸਰੋਤ ਵਿਭਾਗ ਵੱਲੋਂ ਲਾਈ ਗਈ, ਰਾਮਲੀਲਾ ਕਮੇਟੀ ਨੂੰ ਨੋਟਿਸ ਵੀ ਜਾਰੀ ਹੋ ਗਿਆ। ਇਹ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਹੈ ਸਰ?
ਹਾਂ, ਕੱਲ ਮੇਰੇ ਤਕਰੀਬਨ ਸਾਰੀਆਂ ਜਥੇਬੰਦੀਆਂ ਨੇ, ਕੱਲ ਪੰਦਰਾਂ ਤੋਂ ਜ਼ਿਆਦਾ, ਮੈਂ ਮੇਅਰ ਹਾਊਸ ਸ਼ਾਮੀ ਬੈਠਾ ਸੀ, ਉੱਥੇ ਸਾਰੇ ਆਏ, ਮੈਂ ਸਾਰਿਆਂ ਦੇ ਉਹਨਾਂ ਦੇ ਮੈਮੋਰੈਂਡਮ ਲੈ ਲਏ ਆ ਸਰਕਾਰ ਦੇ ਲਈ ਔਰ ਮੈਂ ਡਿਪਟੀ ਕਮਿਸ਼ਨਰ ਸਾਹਿਬ ਕੋ ਵੀ ਉਹ ਮੈਮੋਰੈਂਡਮ ਆਏ ਆ ਔਰ ਡੈਫੀਨੇਟਲੀ ਹੈ ਵੀ ਉਹ ਸਰਕਾਰ ਤੱਕ ਪਹੁੰਚਾ ਕੇ ਉਹਨੂੰ ਵੇਵ ਆਫ ਕੀਤਾ ਜਾਏਗਾ।
ਇੱਕ ਟੈਂਪਰੇਰੀ ਵਾਸ਼ਰੂਮ ਨੂੰ ਲੈ ਕੇ ਬੜੀ ਦਿੱਕਤ ਆਉਂਦੀ ਮੇਲੇ ਦੇ ਦੌਰਾਨ ਸਰ।
ਹਾਂ, ਉਹਦੇ ਤੇ ਗੱਲ ਕਰਨੀ ਵੀ ਅਸੀਂ ਭੁੱਲ ਗਏ। ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਬੈਠੀ ਹੈ, ਪਬਲਿਕ ਹੈਲਥ ਡਿਪਾਰਟਮੈਂਟ ਬੈਠਾ। ਮੈਂ ਤਕਰੀਬਨ ਢਾਈ ਸਾਲ ਇਸ ਡਿਪਾਰਟਮੈਂਟ ਦਾ ਬਤੌਰ ਮਿਨਿਸਟਰ ਕੰਮ ਵੀ ਕੀਤਾ ਔਰ ਹਰ ਸਾਲ ਮੈਂ ਇਹਨਾਂ ਨੂੰ ਇਹ ਕਹਿੰਦਾ ਸੀਗਾ ਵੀ ਮੈਕਸਿਮਮ ਟਾਇਲਟਸ ਬਲੌਕ, ਕਿਉਂਕਿ ਇੱਥੇ ਹੈਗਾ ਜਿੰਨੇ ਵੀ ਹੈਗੇ ਆ ਉਹ ਮੂਵੇਬਲ ਜਿਹੜੇ ਹੁੰਦੇ ਆ, ਉਹਨਾਂ ਨੂੰ ਖੜੇ ਕੀਤਾ ਜਾਏਗਾ। ਡੀ ਸਾਹਿਬ ਉਹਨਾਂ ਨਾਲ ਹੁਣੇ ਇਹਨਾਂ ਦੇ ਡਿਪਾਰਟਮੈਂਟ ਨੂੰ ਆਪਣੇ ਆਫੀਸਰ ਦੀ ਡਿਊਟੀ ਲਗਾਓਗੇ ਐਸਡੀਐਮ ਸਾਹਿਬ।
ਸੁਸਾਇਟੀ ਨੂੰ ਕੀ ਅਪੀਲ ਹੈ ਸਰ?
ਹਾਂਜੀ, ਮੇਰਾ ਸਿਰ- ਸਿਰਫ ਆਪਾਂ ਸਾਰਿਆਂ ਨੇ ਭਗਵਤੀ ਦਾ ਨਾਮ ਲੈਣਾ, ਜੈ ਮਾਤਾ ਦੀ ਕਰਦੇ ਜਾਂਦੇ ਆ ਔਰ ਬਹੁਤ ਸਾਰੇ ਜਿਹੜੇ ਆ ਲੋਕ ਨੰਗੀ ਪੈਰੀ ਜਾਂਦੇ, ਇੰਨੇ ਸ਼ਰਧਾ ਪੂਰਵਕ ਜਾਂਦੇ ਆ ਔਰ ਪੈਦਲ ਜਾਂਦੇ, ਪੈਦਲ ਵਾਪਸ ਆਉਂਦੇ ਆ।
ਸੁਸਾਇਟੀ ਨੂੰ ਕੀ ਅਪੀਲ ਕਰਨਾ?
ਔਰ ਅਸੀਂ ਅਮੂਮਨ ਦੇਖਦੇ ਹਾਂ ਲੋਕ ਉਹਨਾਂ ਦੀ ਬਹੁਤ ਸ਼ਰਧਾ। ਦੇਖੋ, ਪਰਮਾਤਮਾ ਦਾ ਨਾਮ ਸ਼ਰਧਾ ਦਾ ਕਾਰਨ ਹੈ ਔਰ ਅਸੀਂ ਇਹ ਮੈਸੇਜ ਦੇਣਾ ਵੀ ਅਸੀਂ ਜੇ ਦੇਖੋ, ਪਰਮਾਤਮਾ ਹੈਗਾ ਅਨੁਸ਼ਾਸਨ 'ਚ, ਡਿਸਪਲਿਨ, ਸੱਚਾਈ ਦੇ ਵਿੱਚ ਪਰਮਾਤਮਾ ਹੈ। ਮੱਥਾ ਟੇਕਣ ਦੇ ਨਾਲ ਨਾਲ, ਸਾਡੀ ਧਾਰਮਿਕ ਭਾਵਨਾ ਦੇ ਨਾਲ ਨਾਲ ਸੱਚ, ਸਤਿਅਮ ਸ਼ਿਵਮ ਸੁੰਦਰਮ, ਤੇ ਸਫਾਈ ਆ ਗਈ ਉਹਦੇ ਵਿੱਚ। ਸ਼ਿਵਮ ਦਾ ਮਤਲਬ ਹੈ ਪਰਮਾਤਮਾ ਦਾ ਨਾਮ ਆ ਗਿਆ, ਸੁੰਦਰਮ ਦਾ ਮਤਲਬ ਹੈ ਸਫਾਈ ਰੱਖਣੀ ਅਸੀਂ। ਸੋ ਮੈਂ ਮਹਿਸੂਸ ਕਰਦਾ ਵੀ ਸੱਤੇ ਹੀ ਈਸ਼ਵਰ ਹੈ। ਸੱਚ ਬੋਲਣਾ, ਸੱਚ ਦੇ ਨਾਲ ਚੱਲਣਾ ਇੱਕ ਵੱਡੀ ਚ- ਅਹ ਬੰਦੀ ਜ਼ਿੰਦਗੀ ਲੜਾਈ ਹੁੰਦੀ ਹੈ। ਔਰ ਸਾਰੇ ਕਿਉਂਕਿ ਮ- ਨੌ ਉੱਥੇ ਜਵਾਲਾ ਜੋਤ ਜਗਦੀਆਂ ਸਾਡੀਆਂ ਔਰ ਜੋਤਾਂ ਨੂੰ ਅਸੀਂ ਲੈ ਕੇ ਇੱਥੇ ਜਗਾਈ ਦਾ ਜਾਗਰਣ ਦੇ ਵਿੱਚ, ਔਰ ਜੋਤ ਜਿਹੜੀ ਹੈ ਸਾਡੇ ਅੰਦਰ ਵੀ ਪਵਿੱਤਰ ਮੌਜੂਦ ਹੈ। ਜੇ ਅਸੀਂ ਉਹਨੂੰ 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 ਕਲੈਕਟਿਵ ਕਰਨਾ, ਉਸ ਰੂਪ 'ਚ ਦੇਖਣਾ ਹਰੇਕ ਮਾਨਵ ਨੂੰ। ਧੰਨਵਾਦ ਹੈ, ਜੈ ਹਿੰਦ।